ਇਹਦੇ ਵਿੱਚੋਂ ਕੁੱਲ ਮਿਲਾ ਕੇ ਸਾਨੂੰ 2000 ਤੋਂ 1800 ਤੋਂ 2000 ਰੁਪਈਆ ਬਚਦੇ ਆ। ਜੇਕਰ ਕੋਈ ਬੰਦਾ ਸਾਨੂੰ ਕਵੇ ਵੀ ਅਸੀਂ ਐ ਉੱਕੇ ਪੁੱਕੇ ਨਹੀਂ ਲੈਣੇਗੇ ਤੇ ਲੇਬਰ ਦੇ ਕੇ ਬਣਾਉਣੇ ਆ, ਤੇ ਕੋਈ ਬੰਦਾ ਸਾਨੂੰ 1800 ਤੋਂ 2000 ਰੁਪਈਆ ਦੇ ਕੇ ਬਣਵਾ ਦੇ 11 ਹਾਲਾਂ ਦੀ ਲੇਬਰ ਆ ਜੀ।
ਅੱਛਾ ਅੱਛਾ, ਇਹ ਗੱਲ ਬਹੁਤ ਵੱਡੀ ਕਹਿ ਰਹੇ ਹੋ ਤੁਸੀਂ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਜੀ, ਇੰਨੀ ਇਸੇ ਤੱਕ ਇੰਨੇ ਪੈਸੇ ਬਚ।
ਹੂੰ
ਇਹਨਾਂ ਦੇ ਵਿੱਚ ਐ ਜੀ, ਜਿਹੜੇ ਸਾਡੇ ਕਲਟੀਵੇਟਰ ਆ, ਇਹਨਾਂ ਦੇ ਇੱਕ ਤਾਂ ਬੀੜਾ ਨਹੀਂ ਲੱਗੂਗਾ ਜਮਾਂ ਬਿਲਕੁਲ, ਕਿਉਂਕਿ ਇੱਥੋਂ ਤੋਂ ਇੱਥੇ ਲੈ ਕੇ ਸਾਹਨੇ ਦਾ 29 ਇੰਚ ਹੈ।
ਹੂੰ ਜੀ। ਵੀਰੋ ਸਤਿ ਸ਼੍ਰੀ ਅਕਾਲ, ਮੈਂ ਅਮਰੀਕ ਸਿੰਘ ਅੱਜ ਦੀ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦਾ ਹਾਂ। ਸੋ ਅੱਜ ਮੈਂ ਪਹੁੰਚਿਆ ਸੀਗਾ ਜੈਤੋ। ਜੈਤੋ ਦੇ ਕਲਟੀਵੇਟਰ ਨੇ ਜਿਹੜੇ ਉਹ ਤੁਹਾਡੇ ਲਈ ਲੈ ਕੇ ਆਏ ਆਂਗੇ। ਇਹਨਾਂ ਕੋਲ ਹੋਰ ਵੀ ਕਾਫੀ ਇੰਪਲੀਮੈਂਟ ਨੇ ਜਿਹੜੇ ਉਹ ਤਿਆਰ ਕਰਦੇ ਨੇਗੇ। ਇਹਨਾਂ ਦੀ ਲੋਕੇਸ਼ਨ ਆ ਜਿਹੜੀ ਉਹ Jaito Mandi ਡਾਬੜੀ ਖਾਨਾ ਰੋਡ ਆ। ਵਰਕਸ਼ਾਪ ਦਾ ਨਾਮ ਆ ਜਿਹੜਾ ਉਹ ਹੈਗਾ ਧਾਲੀਵਾਲ ਐਗਰੀ ਵਰਕਸ਼ਾਪ। ਸੋ ਮੇਰੇ ਨਾਲ ਨੇ ਬਲੌਰ ਸਿੰਘ ਮਿਸਤਰੀ, ਜਿਹੜੇ ਕਿ ਖੁਦ ਆਪਣੇ ਹੱਥੀਂ ਤਿਆਰ ਕਰਕੇ ਕਿਸਾਨ ਵੀਰਾਂ ਨੂੰ ਇੰਪਲੀਮੈਂਟ ਦੇ ਰਹੇ ਨੇਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੇ ਕਿਹੜੇ ਇੰਪਲੀਮੈਂਟ ਆ ਜਿਹੜੇ ਤੁਸੀਂ ਤਿਆਰ ਕਰਦੇ ਹੋ ਜੀ?
ਇਹ ਦੇਖੋ ਜੀ, ਜਿਸ ਤਰ੍ਹਾਂ ਦੇ ਗਾਹਕ ਮੰਗਦਾ ਚੀਜ਼, ਜਿਵੇਂ 11 ਹਾਲ, 13 ਹਾਲ, 13 ਤੋਂ ਬਾਅਦ ਜਿਵੇਂ 15 ਆ ਗਏ, 17 ਆ ਗਏ, 19 ਆ ਗਏ, ਜਿਸ ਤਰ੍ਹਾਂ ਦਾ ਕੋਈ ਆਰਡਰ ਦਿੰਦਾ ਉਸ ਤਰ੍ਹਾਂ ਦਾ ਬੰਦਾ।
ਜੀ ਜੀ। ਹੂੰ ਹੂੰ
ਜ਼ਿਆਦਾਤਰ ਜਿਹੜੇ ਹਲ ਆ ਉਹ 11 ਹਲ ਲੋਕ ਵੱਧ ਪਸੰਦ ਕਰਦੇ ਆ ਟਰੈਕਟਰਾਂ ਦੇ ਹਿਸਾਬ ਨਾਲ।
ਹੂੰ ਜੀ।
11 ਹਲ ਵੀ ਜਿਹੜੇ ਬਣਾਉਣੇ ਅਸੀਂ 4 ਵਜਨਾਂ 'ਚ ਬਣਾਉਣੇ ਆ, ਜਿਵੇਂ 2 ਕੁਆਂਟਲ 20 ਕਿੱਲੋ ਵਜਨ ਹੋ ਗਿਆ, 2 40 ਹੋ ਗਿਆ, 2 ਕੁਆਂਟਲ 55 ਕਿੱਲੋ ਹੋ ਗਏ, 2 75 ਹੋ ਗਏ।
ਹੂੰ ਹੂੰ
ਉਦੋਂ ਬਾਅਦ ਜਿਹੜੇ ਰਾਜਸਥਾਨ ਦੇ ਜਿਵੇਂ ਤਲਵਾੜਾ ਝੀਲ ਵਰਗੇ ਜਿਹੜੇ ਹੈਗੇ ਆ ਪਿੰਡ, ਉਹ 3 ਕੁਆਂਟਲ ਤੇ 10-15 ਕਿੱਲੋ ਦੇ 11 ਹਾਲੀ ਬਣਵਾਉਂਦੇ ਆ।
ਹੂੰ ਹੂੰ
ਜਿਹੋ ਜਿਹੀ ਧਰਤੀ ਆ ਉਸ ਮੁਤਾਬਕ ਹੀ ਅਸੀਂ ਬਣਾਉਣੇ ਆ।
ਜੀ ਜੀ।
ਹਾਂਜੀ ਹਾਂਜੀ।
ਕਿੰਨੇ ਸੰਨ ਦੇ ਵਿੱਚ ਤੁਸੀਂ ਵਰਕਸ਼ਾਪ ਆ ਜਿਹੜੀ ਚਾਲੂ ਕੀਤੀ ਹੈ?
ਮੈਂ ਇੱਧਰਲੇ ਪਾਸੇ ਪਹਿਲਾਂ ਤਾਂ ਮੈਂ 22 ਸਾਲ ਕਿਸੇ ਦੇ ਕੰਮ ਕੀਤਾ ਜੀ, ਮਿਸਤਰੀ ਸਰਜੀਤ ਸਿੰਘ ਗੰਗਾ ਸਿੰਘ ਕੋਟਲੀ ਵਾਲਿਆਂ ਦੇ ਜੀ।
ਜੀ ਜੀ
ਉਦੋਂ ਬਾਅਦ ਫਿਰ 2007 ਦੇ ਵਿੱਚ ਮੈਂ ਵਰਕਸ਼ਾਪ ਇੱਧਰ ਚਾਲੂ ਕੀਤੀ ਹੈ ਜੀ।
ਜੀ।
ਹਾਂਜੀ
ਜਿਵੇਂ ਅੱਗੇ ਆਪਣੇ ਕੋਲੇ 11 ਇੰਪਲੀਮੈਂਟ ਪਏ ਨੇਗੇ, ਕਲਟੀਵੇਟਰ 11 ਹਨਾ ਜੀ, ਇਹਦੇ ਵਿੱਚ ਕੀ ਖਾਸ ਹੈਗਾ?
ਹਾਂਜੀ ਹਾਂਜੀ। ਇਹਨਾਂ ਦੇ ਵਿੱਚ ਐ ਜੀ, ਜਿਹੜੇ ਸਾਡੇ ਕਲਟੀਵੇਟਰ ਆ, ਇਹਨਾਂ ਦੇ ਇੱਕ ਤਾਂ ਬੀੜਾ ਨਹੀਂ ਲੱਗੂਗਾ ਜਮਾਂ ਬਿਲਕੁਲ, ਕਿਉਂਕਿ ਇੱਥੋਂ ਤੋਂ ਇੱਥੇ ਲੈ ਕੇ ਸਾਹਨੇ ਦਾ 29 ਇੰਚ ਹੈ।
ਹੂੰ ਜੀ।
ਠੀਕ ਹੈ ਜੀ। ਇੱਕ ਜਿਹੜੇ ਸਾਡੇ ਜਿਹੜੀ ਆ ਟੈਨ ਬਣਾਉਣੇ ਆ ਅਸੀਂ ਜਾਂ ਫਾਲਾ ਬਣਾਉਣੇ ਆ, ਠੀਕ ਹੈ ਜੀ, ਇਹ ਅਸੀਂ ਆਪਦੇ ਹੱਥੀਂ ਤਿਆਰ ਕਰਦੇ ਆ।
ਹਾਂਜੀ।
ਇਹ ਨਹੀਂ ਵੀ ਅਸੀਂ ਬਾਜ਼ਾਰੋਂ ਲਿਆ ਕੇ ਜਾਂ ਤਲਵੰਡੀਓਂ ਲਿਆ ਕੇ ਜਾਂ ਕਿਤੇ ਹੋਰ ਆ। ਉਹ ਸਾਡੇ ਭੱਠੀ ਆ, ਭੱਠੀ ਇਹਨੂੰ ਵੇਖ ਲਓ, ਨਿਗਾਹ ਮਰਾਓ ਉਹਦੀ ਬੇਸ਼ੱਕ ਤੁਸੀਂ ਵੀ, ਉੱਥੋਂ ਭੱਠੀ ਤੋਂ ਉਸ ਤੋਂ ਅਸੀਂ ਮਾਲ ਆਪ ਬਣਾ ਕੇ ਆਪ ਤਿਆਰ ਕਰਦੇ ਹਾਂ ਜੀ।
ਹੂੰ ਹੂੰ ਜਿਹੜੇ ਫਾਲੇ ਨੇ ਜਿਹੜੇ, ਇਹ ਵੀ ਤੁਸੀਂ ਖੁਦ ਤਿਆਰ ਕਰ ਰਹੇ ਹੋਗੇ ਹੈਂ?
ਹਾਂਜੀ ਹਾਂਜੀ। ਫਾਲਾ ਕਮਾਣੀ ਦਾ ਬਣਾਉਣੇ ਆ ਜੀ ਅਸੀਂ, ਆਪ ਬਣਾਉਣੇ ਆ ਜੀ ਇਹ ਇੱਥੇ ਫਾਲਾ।
ਅੱਛਾ,
ਉਵੇਂ ਨਹੀਂ ਹੈਗਾ ਵੀ ਬਾਜ਼ਾਰੋਂ ਲਿਆਂਦੇ ਤੇ ਉਸੇ ਤਰ੍ਹਾਂ ਹੀ ਲਾ ਤੇ।
ਠੀਕ ਹੈ। ਜੀ ਜੀ।
ਹਾਂ, ਬਾਜ਼ਾਰੋਂ ਲਿਆ ਕੇ ਨਹੀਂ ਲਾਉਂਦੇ ਹੈਗੇ, ਉਵੇਂ ਲਾਉਣੇ ਆ ਜੀ।
ਤੇ ਇਹ ਕਲਟੀਵੇਟਰ ਨੇ ਜਿਹੜੇ 11, ਇਹਨਾਂ ਦਾ ਕੀ weight ਹੈਗਾ?
ਇਹਨਾਂ ਦਾ 2 ਕੁਆਂਟਲ 75 ਤੇ 80 ਕਿਲੋ ਵਿੱਚ ਵਿਚਕਾਰ ਵਜਨ ਆ। ਇਹਦੇ 'ਚ 2 ਕਿਲੋ ਵੱਧ ਵੀ ਸਕਦਾ, ਘੱਟ ਵੀ ਸਕਦਾ, ਜਿਵੇਂ 75 ਤੋਂ ਤਾਂ ਤੇ 80 ਤੋਂ ਥੱਲੇ ਥੱਲੇ ਹੁੰਦੇ।
ਹੂੰ ਠੀਕ ਹੈ।
ਇਹ ਜਿਹੜੇ ਕਲਟੀਵੇਟਰ ਆ, ਇਹ ਕਲਟੀਵੇਟਰ ਜਿਹੜੇ 55 ਹਾਰਸ 50 ਹਾਰਸ ਪਾਵਰ ਆ, ਇਹ 11 ਕਲਟੀਵੇਟਰ ਇਹਨਾਂ ਵਾਸਤੇ ਹੁੰਦੇ ਆ ਜੀ।
ਜੀ।
ਜਿਹੜੇ 35 ਹਾਰਸ ਪਾਵਰ ਦੇ ਆ, ਉਹ 2 ਕੁਆਂਟਲ 40 ਕਿਲੋ ਦੇ ਜਾਂ 35 20 ਕਿਲੋ ਦੇ ਬਣਾਉਂਦੇ ਆ ਜੀ।
ਜੀ ਜੀ, ਜਿਵੇਂ ਆਪਾਂ ਦੇਖ ਸਕਦੇ ਹਾਂ ਤੁਸੀਂ ਇਹਦਾ ਵੀ ਬਾਇਆ ਜ਼ਿਆਦਾ ਰੱਖਿਆ ਹੋਇਆ ਹੈਗਾ, ਇਹ ਕਾਹਦੇ ਖਾਤਰ?
ਹਾਂਜੀ ਹਾਂਜੀ, ਇਹਨਾਂ ਦੇ ਖਾਤਰ ਐਂ ਬਣਾਇਆ ਵੀ ਆਮ ਜਿਹੜੇ ਹਲ ਉਹਨਾਂ ਦੇ ਪਿਛਲੇ ਪਾਸੇ ਮੁੰਨੇ ਇੱਥੋਂ ਪਿੱਛੇ 4 ਇੰਚੀ ਪਿੱਛੇ ਲਾਏ ਵੀ ਹੁੰਦੇ ਆ। ਜਦੋਂ ਇੱਥੋਂ 4 ਇੰਚੀ ਪਿੱਛੇ ਆ ਗੁੱਟ ਕੇ ਪਿੱਛੇ ਕੀਤੇ ਵੀ ਹੁੰਦੇ ਆ, ਡੰਡਾ ਪਿੱਛੇ ਹੁੰਦਾ ਜੀ ਆਹ ਇੱਥੇ, ਉਹ ਹਲ ਐਂ ਪਿਛਾਂਹ ਹੋ ਜਾਂਦਾ, ਉਹ ਜਿਹੜਾ ਵਾਇਆ ਪਿਛਲਾ ਘਰ ਜਾਂਦਾ।
ਹੂੰ ਹੂੰ ਹੂੰ
ਅਸੀਂ ਇਹ ਤਾਂ ਗਾਂਹ ਅਗਲੇ ਪਾਸੇ ਕੀਤੇ ਹੋਏ ਆ, ਜਿਹੜਾ ਆਹ ਹਲ ਆ ਸਾਡਾ ਇਹ ਅੱਗੇ ਕਰਕੇ ਲਾਇਆ ਵਾ ਤੇ ਇਹਨਾਂ ਦਾ ਵਾਇਆ ਰਵੇ।
ਉਹ ਜਿਹੜੀ ਐਂਗਲ ਆ ਜੀ, ਉਹ ਕਿਹੜੀ ਯੂਜ਼ ਕਰ ਰਹੇ ਹੋ?
ਇਹ 3.5 ਇੰਚੀ ਤੇ 3 ਸੂਤ ਜੀ।
ਅੱਛਾ ਜੀ।
ਹਾਂ, ਜੇ ਇਹ ਤੋਂ ਭਾਰੇ ਇਹ ਤੋਂ ਵੱਧ ਵਜਨ ਦੇ ਬਣਾਉਣੇ ਹੋਣ ਜਿਵੇਂ ਹਲ, ਠੀਕ ਹੈ ਜੀ, ਉਹ ਫਿਰ 4 ਇੰਚੀ ਤੇ 3 ਸੂਤ ਕਰਦੇ ਹਾਂ ਜੀ ਅਸੀਂ।
ਹੂੰ ਜੀ।
ਹਾਂਜੀ।
ਤੇ ਅੱਗੇ ਦੋਸਤੋ ਇਹਨਾਂ ਕੋਲ 13 ਹਲ ਵੀ ਪਏ ਨੇ ਹਨਾ, ਉਹ ਵੀ ਦਿਖਾਉਣੇ ਆਂਗੇ। ਤੇ ਬਾਕੀ ਜਿੰਦਰੇ ਹੋ ਗਏ।
ਜਿੰਦਰੇ, ਕਰਾਹੇ, ਕਣਕ ਵਜਾਈ ਮਸ਼ੀਨਾਂ, ਬੀਟੀ ਵਾਲੀਆਂ ਮਸ਼ੀਨਾਂ, ਸਾਰਾ ਕੁਝ ਬਣਾਉਣੇ ਆਪਾਂ।
ਹੂੰ ਜੀ। ਤੇ ਅੱਗੇ ਆ ਗਏ ਜੀ ਆਪਣੇ 13 ਹਲ, ਇਹਨਾਂ ਬਾਰੇ ਵੀ ਦੱਸੋ ਜੀ।
ਇਹ 13 ਹਲ ਆਇਆ ਜੀ ਬਾਈ ਜੀ, ਆਹ 13 ਹਲ ਆ, ਇਹ ਤਾਂ ਜਿਹੜੇ ਕਿੱਲੀਆਂ ਵਾਲੇ ਆ।
ਹੂੰ ਹੂੰ
ਇਹ ਕਿੱਲੀਆਂ ਵਾਲਿਆਂ ਦੇ ਵਿੱਚ ਬਾਹਲੇ ਬੰਦੇ ਸਾਨੂੰ ਸ਼ਿਕਾਇਤ ਕਰਦੇ ਆ ਜੀ, ਜਦੋਂ ਵੱਧ ਲੱਗ ਜਾਂਦੇ ਆ ਇੱਥੇ ਡਲਾ ਫਸਦਾ ਜੀ, ਉਹ ਕਿੱਲੀ ਪਸੰਦ ਕਰਦੇ ਆ ਵੀ ਕਿੱਲੀ ਪਾ ਦਿਓ ਇੱਥੇ ਵੀ ਡਲਾ ਨਾ ਲੱਗੇ, ਥੱਲੇ ਨਾ ਵੀ, ਕਈ ਡਲੇ ਨਾਲ ਲੱਗ ਜਾਂਦੇ ਆ ਜਦੋਂ ਸੁੱਕਾ ਵਾਹਣ ਭਰਦੇ ਆ।
ਹੂੰ ਅੱਛਾ। ਹੂੰ
ਇਹਦੇ ਵਿੱਚ ਥੋੜ੍ਹੀ ਜਿਹੀ ਬਸ ਐਂ ਆਉਂਦੀ ਹੈ ਵੀ ਕਿੱਲੀਆਂ ਦਾ ਦੋ ਬੰਦੇ ਪਾਉਣ ਵਾਸਤੇ ਚਾਹੀਦੇ ਆ।
ਹੂੰ
ਜਿਹੜਾ ਡੰਡਾ ਕਈ ਵਾਰੀ ਬੰਦਾ ਖੇਤ ਦੇ ਵਿੱਚ ਇਕੱਲਾ ਹੁੰਦਾ ਜਾਂ ਘਰੋਂ ਉਹਨੇ ਇਕੱਲੇ ਨੇ ਪਾਉਂਦੇ, ਉਹ ਟਰੈਕਟਰ ਬੈਕ ਕਰਕੇ ਇੱਕ ਪਾਸਿਓਂ ਗੋਲੀ ਦੇ ਵਿੱਚ ਪਾਇਆ, ਦੂਜੇ ਪਾਸਿਓਂ ਚੱਕ ਕੇ ਉਹ ਬੰਦਾ ਅਗਾਸ ਕੇ ਪਾ ਲੈਂਦਾ।
ਹੂੰ ਹੂੰ ਤੇ
ਇਹਨਾਂ ਦਾ ਐ, ਬਾਕੀ ਅੱਡੋ ਅੱਡ ਗਾਹਕ ਤੇ ਮਨਪਸੰਦ ਦੇ ਆ।
ਜਿਹੜਾ 11 ਹਲਾਂ ਦੇ 13 ਹਲਾਂ ਦਾ ਬਾਇਆ ਹੈਗਾ, ਉਹ ਸੇਮ ਹੀ ਹੈ ਇਹਨਾਂ ਦਾ ਕਿ?
ਨਹੀਂ ਜੀ, 11 ਹਲਾਂ ਦਾ ਜਿਹੜਾ ਵਾਇਆ ਹੁੰਦਾ, ਜਿਹੜੇ ਦਾ 2 ਕੁਆਂਟਲ 75-80 ਕਿਲੋ 'ਚ ਬਣਾਉਂਦੇ ਆ, ਉਹਨਾਂ ਦਾ ਤਾਂ ਸੇਮ ਹੀ ਹੈ ਇਹਨਾਂ ਨਾਲ, ਕਿਉਂਕਿ ਉਹ ਇਹ ਜਿਹੜੇ 11 ਹਲ 2 ਕੁਆਂਟਲ 75-80 ਕਿਲੋ 'ਚ ਆ, ਉਹ 13 ਹਲ ਵੀ ਬੰਦੇ ਵਾਹੁੰਦੇ ਆ ਤੇ 11 ਵੀ ਉਹ ਵਾਹੁੰਦੇ ਆ।
ਹੂੰ ਅੱਛਾ। ਹੂੰ
ਜਿਹੜੇ ਬੰਦੇ ਜਿਵੇਂ ਹੌਲੈਂਡ 3630 ਆ ਗਿਆ, ਕਰੜੇ ਵਾਹਣਾਂ ਵਾਲੇ ਤਾਂ ਕਹਿੰਦੇ ਵੀ ਅਸੀਂ 11 ਹੀ ਲੈਣੇ ਆ, ਜਿਹੜੇ ਕੋਈ ਆਮ ਥੋੜ੍ਹੇ ਰਸੀਲੇ ਵਾਹਣ ਹੁੰਦੇ ਆ ਉਹ 13 ਲੈ ਲੈਂਦੇ ਆ, ਉਹਨਾਂ ਦਾ ਸੇਮ ਹੀ ਹੁੰਦਾ।
ਹੂੰ ਹੂੰ ਹੂੰ
ਨਹੀਂ, ਅਸੀਂ ਜਿਹੜੇ 2 ਕੁਆਂਟਲ 55 ਕਿਲੋ ਦੇ ਵਜਨ ਦੇ ਬਣਾਉਣੇ ਆ, ਉਹਨਾਂ ਦਾ 1 ਇੰਚੀ ਦਾ ਫਰਕ ਹੁੰਦਾ।
ਹੂੰ
ਇਹ 29 ਇੰਚੀ ਹੁੰਦਾ ਅੱਗੇ ਪਿੱਛੇ ਨੂੰ, ਉਹ 28 ਇੰਚੀ ਹੋਊਗਾ, 1 ਇੰਚੀ ਦਾ, ਬਾਕੀ ਸੇਮ ਪਾੜਾ ਉਵੇਂ ਹੀ ਆ।
ਹੂੰ ਜੀ। ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਇਹਦੀ ਕਿੰਨੀ ਹਾਈਟ ਹੈਗੀ ਥੱਲੇ?
19 ਇੰਚ ਹੈ ਜੀ ਥੱਲੇ ਤੋਂ ਲੈ ਕੇ ਉੱਪਰ ਤੱਕ।
11 ਹਲਾਂ ਦੀ ਵੀ ਇੰਨੀ ਰੱਖਦੇ ਹੋ?
ਹਾਂ, 11। ਇਹ ਜਿਹੜਾ ਥੱਲਾ ਆਹ ਚੀਜ਼ ਅਸੀਂ ਹਲ ਬਣਾਉਣੇ ਆ, ਇਹ ਚਾਹੇ 2 ਕੁਆਂਟਲ 20 ਕਿਲੋ ਦੇ ਬਣਾ ਲਓ, ਚਾਹੇ 7 ਕੁਆਂਟਲ ਦੇ ਹਲ ਬਣਨ, ਆਹ ਚੀਜ਼ ਅਸੀਂ ਸੇਮ ਰੱਖਦੇ ਹਾਂ, ਇੱਕੋ ਹੀ ਰੱਖਦੇ ਹਾਂ।
ਹੂੰ ਹੂੰ ਇੱਕੋ ਹੀ ਉਹ ਰੱਖਦੇ ਹੋ ਜੀ।
ਹਾਂਜੀ। ਇੱਕ ਜਿਹੜੇ ਆਹ ਚੀਜ਼ ਆ ਜੀ, ਆਮ ਗਾਹਕ ਕਹਿ ਦਿੰਦਾ ਵੀ ਸਾਡੇ ਹਲ ਜੇ ਅਸੀਂ 13 ਬਣਾਉਣੇ ਆ ਜੀ, ਉਹ ਇੱਕ ਪਾਸਾ ਲੱਗ ਗਿਆ, ਇੱਕ ਪਾਸਾ ਚੱਕਿਆ ਗਿਆ।
ਜੀ। ਹੂੰ ਹੂੰ
ਇਹ ਸਾਡੇ ਇਹ ਜੀ ਹਲਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਆਉਂਦੀ ਗੀ, ਕਿਉਂਕਿ ਅਸੀਂ ਜਿਹੜੀ ਘੋੜੀ ਆ ਇਹਦੀ ਇੰਨੀ ਖੁੱਲ੍ਹੀ ਰੱਖਦੇ ਹਾਂ ਵੀ ਜਦੋਂ ਪੈਂਦੇ ਆ ਹਲ ਸਾਰੇ ਦੂਰ ਤੋਂ ਲੈ ਕੇ ਆਏ, ਅਗਾਸਾ ਨਹੀਂ ਮਾਰ ਦਿੰਦੇ ਟਰੈਕਟਰ ਨਾ।
ਹੂੰ ਬਿਲਕੁਲ।
ਇਹ ਜੀ ਇਹ ਗੱਲ ਹੋਵੇ ਵੀ ਕਰੜੇ ਥਾਂ ਨਾ ਲੱਗਣ, ਉਹ ਵੀ ਸਾਡੀ ਫੁੱਲ ਗਾਰੰਟੀ ਹੁੰਦੀ ਹੈ ਵੀ ਜੇ ਨਾ ਕਰੜੇ ਥਾਂ ਲੱਗਣ ਬੇਸ਼ੱਕ ਸਾਡੇ ਹਲ ਮੋੜ ਦਿਓ ਤੁਸੀਂ।
ਹੂੰ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋਗੇ 13 ਹਲਾਂ ਦੀ ਗੱਲ ਕਰ ਲਈਏ ਜਾਂ ਆਪਾਂ 11 ਹਲਾਂ ਦੀ ਗੱਲ ਕਰ ਲਈਏ, ਜਿਹੜੀ ਇਹਨਾਂ ਦੀ ਘੋੜੀ ਹੈ, ਘੋੜੀ ਦਾ ਗੈਪ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈਗਾ।
5 ਫੁੱਟ ਰੱਖਦੇ ਆ ਜੀ।
5 ਫੁੱਟ ਗੈਪ ਰੱਖਦੇ ਨੇ।
ਹਾਂਜੀ। ਬਾਕੀ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਦੇਖੋ ਜੀ ਤੁਸੀਂ ਆਹ ਚੀਜ਼ ਦੇਖੋ। ਆਮ ਬੰਦੇ ਕਹਿ ਦਿੰਦੇ ਆ ਜੀ ਸਾਡੇ 13 ਦੇ ਜਾਂ 14 ਦੇ ਟਾਇਰ ਆ।
ਜੀ।
13 14 ਦੇ ਟਾਇਰਾਂ ਵਾਸਤੇ ਆਮ ਟਰੈਕਟਰ ਕੰਟਰੋਲ ਕਰਦਾ ਥੱਲਿਓਂ 42 ਇੰਚੀ ਤੇ। ਜੇ 855 ਹੋ ਗਿਆ, ਜਿਵੇਂ 16 ਦੇ ਟਾਇਰਾਂ ਵਾਲਾ ਹੋ ਗਿਆ, ਉਹ 44 ਇੰਚੀ ਤੇ ਕੰਟਰੋਲ ਕਰਦਾ।
ਜੀ।
ਇਹਨਾਂ ਦੇ ਡੰਡੇ ਗਾਂਹ ਜਿਵੇਂ ਹੌਲੈਂਡ ਆ ਗਏ, 3630 ਆ ਗਏ, ਉਹਨਾਂ ਦਾ ਡੰਡਾ ਵੀ ਲੰਮਾ ਹੁੰਦਾ ਤੇ 855 ਦੇ ਪਿੱਛੇ ਉਸ ਹਿਸਾਬ ਨਾਲ ਹੀ ਅਸੀਂ ਆਹ ਸਰਾਖ ਨਾਲੋਂ 1 ਇੰਚੀ ਪਿੱਛੇ ਕੀਤਾ ਵੀ ਇਹਦੇ ਵਿੱਚ ਆਵੇ।
ਜੀ। ਤਿੰਨ ਸੁਰਾਖ ਦਿੱਤੇ ਨੇ।
ਹੌਲੈਂਡ ਟਰੈਕਟਰ ਆ ਜਿਹੜੇ ਉਹ 45 ਇੰਚੀ ਤੇ ਕੰਟਰੋਲ ਕਰਦੇ।
ਜੀ।
ਹਾਂ, ਜਿੰਨੇ ਜਿਸ ਤਰ੍ਹਾਂ ਦੇ ਵੀ ਗਾਹਕ ਆਉਂਦਾ ਨਾ, ਉਹਨੇ ਸਾਨੂੰ ਦੱਸਦਾ ਵੀ ਇੰਨੇ ਇੰਚੀ ਤੇ ਸਾਨੂੰ ਏਜੰਸੀ ਵਾਲੇ ਉਹਦੀ ਸਮੱਸਿਆ ਅਸੀਂ ਰਹਿਣ ਨਹੀਂ ਦਿੰਦੇ। ਇਹ ਨਹੀਂ ਹੋਊਗਾ ਕਿ ਗਾਹਕ ਉੱਥੇ ਜਾ ਕੇ ਸਾਨੂੰ ਆਖੂਗਾ ਜੀ ਸਾਡੇ ਨੇ ਇਹਨੇ ਕੰਟਰੋਲ ਨਹੀਂ ਕਰਦਾ ਗਾ।
ਜੀ ਜੀ।
ਹਾਂਜੀ।
ਜਿਹੜੇ ਤੁਸੀਂ ਇੰਪਲੀਮੈਂਟ ਕੋਈ ਵੀ ਤਿਆਰ ਕਰ ਰਹੇ ਹੋ ਹੁਣ, ਜੇ ਕਿਸੇ ਨੇ ਉੱਦਾਂ ਫੋਨ ਕਰਕੇ ਬੁਕਿੰਗ ਕਰਾਉਣੀ ਹੋਵੇ ਤਾਂ?
ਹਾਂਜੀ। ਹਾਂਜੀ, ਅਸੀਂ ਬੁਕਿੰਗ ਕਰਵਾ ਕੇ ਜੇ ਕੋਈ ਬੰਦਾ ਕਹੇ ਵੀ ਸਾਡੇ ਇੱਥੇ ਪਹੁੰਚ ਕਰਾ ਦਿਓਗੇ, ਉਹ ਗੱਡੀ ਵਾਲੇ ਦਾ ਜਿੰਨਾ ਵੀ ਜਾਇਜ਼ ਕਿਰਾਇਆ ਬਣਦਾ। ਕਈ ਵਾਰੀ ਐਂ ਹੁੰਦਾ ਬਾਈ ਜੀ, ਜਿਵੇਂ ਇੱਥੋਂ ਸਰਸਾ ਸਾਡੇ ਤੋਂ 150 ਕਿਲੋਮੀਟਰ ਵਾਟ, ਉੱਧਰੋਂ ਇੱਕ ਹਲ ਵਾਲੇ ਨੂੰ ਬਹੁਤ ਕਿਰਾਇਆ ਪੈ ਜਾਂਦਾ, ਜ਼ਿਆਦਾ ਪੈ ਜਾਂਦਾ।
ਜੀ। ਜੀ।
ਜੇ ਕੋਈ ਅਸੀਂ ਸਾਡੇ ਕੋਲੇ ਨਾਲ ਰਾਹ ਦੇ ਵਿੱਚ ਜਿਵੇਂ ਡੱਬ ਵਾਲੀ ਦਾ ਹੋ ਗਿਆ, ਚੋਰ ਮਾਰਦਾ ਹੋ ਗਿਆ, ਠੀਕ ਹੈ, ਇੱਧਰਲਾ ਕੋਈ ਰਾਹ ਦਾ ਸੈੱਟ ਹੋਵੇ, ਉਹ ਅਸੀਂ ਪਵਾ ਕੇ ਜਿੱਥੋਂ ਤੱਕ ਹੁੰਦਾ ਵੀ ਸਾਡੀ ਸੋਚ ਹੁੰਦੀ ਹੈ ਵੀ ਗਾਹਕ ਨੂੰ ਜੇ 5000 ਕਿਰਾਇਆ ਪੈਂਦਾ ਤਾਂ ਉਹਨੂੰ 2500 ਜਾਂ 1500 ਪਵੇ, ਕਿਉਂਕਿ ਜੇ ਦੋ ਸੈੱਟ ਵੀ ਪਾ ਦਿੰਦੇ ਹਾਂ ਅਸੀਂ, ਤਿੰਨ ਸੈੱਟ ਵੀ ਪਾ ਦਿੰਦੇ ਹਾਂ, ਉਹਦੇ ਵਿੱਚ ਸਹੂਲਤ ਗਾਹਕ ਵਾਸਤੇ ਇੰਨੀ ਆ।
ਜੀ।
ਜਦੋਂ ਤੱਕ ਉਹਦੇ ਸਮਾਨ ਪਹੁੰਚਦਾ ਨਹੀਂ ਗਾ, ਜਦੋਂ ਤੱਕ ਉੱਥੇ ਪਹੁੰਚਦਾ ਨਹੀਂ, ਓਨੇ ਚਿਰ ਦੀ ਸਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ।
ਜੀ।
ਹਾਂਜੀ।
ਜੇ ਆਪਾਂ 13 ਹਲਾਂ ਦੀ ਰੇਟ ਦੀ ਗੱਲ ਕਰੀਏ?
13 ਹਾਲ ਰੇਟ ਬਾਈ ਜੀ ਜਿਹੜੇ 3 ਕੁਆਂਟਲ 20 ਕਿਲੋ ਚ ਆ, ਇਹ ਅੱਜ ਦੇ ਰੇਟ ਜਿਵੇਂ ਅੱਜ ਰੇਟ ਲੋਹੇ ਦਾ ਰੇਟ 70 ਰੁਪਏ ਕਿਲੋ ਦੇ ਹਿਸਾਬ ਨਾਲ ਆ, ਅਸੀਂ 3 ਕੁਆਂਟਲ 20 ਕਿਲੋ ਦੇ ਹਾਲ ਆ ਜਿਹੜੇ ਇਹ 28,500 ਰੁਪਏ ਦੇ ਦਿੰਦੇ ਆ ਜੀ।
ਜੀ। ਜੀ। ਤੇ 11 ਹਲ?
11 ਹਲ ਵਜਨ ਦੇ ਹਿਸਾਬ ਨਾਲ 11 ਹਲ ਇੱਕ 24,400 ਰੁਪਏ ਦੇ ਦਿੰਦੇ ਆ ਜੀ। ਆਹ ਜਿਹੜੇ 2 ਕੁਆਂਟਲ 75 ਤੋਂ 80 ਕਿਲੋ ਦੇ ਆ, ਜਿਵੇਂ ਉਹ ਲਾਲ ਸੈੱਟ ਪਿਆ ਉਹ 2 ਕੁਆਂਟਲ 55 ਕਿਲੋ ਦਾ ਆਹ, ਇਹ ਜਿਵੇਂ 22,000 ਰੁਪਏ ਦਾ ਦਿੰਦੇ ਆ ਜੀ।
ਜੀ। ਜੀ।
ਆਹ ਇਦੋਂ ਹਲਕਾ ਜੇ ਬਣਾਉਣਾ ਹੋਵੇ ਉਹ ਅਸੀਂ ਆਰਡਰ 'ਤੇ ਬਣਾਉਣੇ ਆ, ਇਦੋਂ ਹਲਕੇ ਬਣਾਉਂਦੇ ਨੇਗੇ। ਕਈ ਵਾਰੀ ਗਾਹਕ ਫਿਰ ਆਪਦੀ ਆਰਡਰ ਦੇ ਹਿਸਾਬ ਨਾਲ ਜੇ ਕਹਿੰਦਾ ਮੇਰਾ ਮਹਿੰਦਰਾ 265 ਆ, ਮੈਨੂੰ 9 ਬਣਾ ਦਿਓ, ਅਸੀਂ ਆਪਦੀ ਗਾਰੰਟੀ 'ਤੇ ਬਣਾ ਕੇ ਦਿੰਦੇ ਹਾਂ ਵੀ ਯਾਰ ਤੁਸੀਂ 11 ਬਣਵਾ ਲਓ, ਜੇ ਨਾ ਖਿੱਚੇ ਅਸੀਂ 11 ਲੈ ਕੇ ਤੁਹਾਨੂੰ 9 ਬਣਾ ਦਿਆਂਗੇ, ਜੇ 9 ਲੈ ਕੇ ਫਿਰ 11 ਨਹੀਂ ਬਣਨਗੇ ਤੁਹਾਡੇ।
ਬਾਪੂ, ਜਿਹੜੇ 11 ਕਲਟੀਵੇਟਰ ਨੇ, ਤਾਂ ਆਪਾਂ ਇਹਦਾ ਕੁੱਲ ਐਵਰੇਜ ਕੱਢੀਏ, ਇੱਕ ਸੈੱਟ ਦੇ ਵਿੱਚੋਂ ਕਿੰਨੀ ਕੁ ਬਚਤ ਆ ਜਿਹੜੀ ਹੋ ਜਾਂਦੀ ਹੈ?
ਹਾਂਜੀ ਹਾਂਜੀ। ਹਾਂਜੀ। ਇਹਦੇ ਵਿੱਚੋਂ ਕੁੱਲ ਮਿਲਾ ਕੇ ਸਾਨੂੰ 2000 ਤੋਂ 1800 ਤੋਂ 2000 ਰੁਪਈਆ ਬਚਦੇ ਆ। ਜੇਕਰ ਕੋਈ ਬੰਦਾ ਸਾਨੂੰ ਕਹੇ ਵੀ ਅਸੀਂ ਐ ਉੱਕੇ ਪੁੱਕੇ ਨਹੀਂ ਲੈਣੇਗੇ ਅਤੇ ਲੇਬਰ ਦੇ ਕੇ ਬਣਾਉਣੇ ਆ, ਅਤੇ ਕੋਈ ਬੰਦਾ ਸਾਨੂੰ 1800 ਤੋਂ 2000 ਰੁਪਈਆ ਦੇ ਕੇ ਬਣਵਾ ਦਿਆਂ 11 ਹਾਲਾਂ ਦੀ ਲੇਬਰ ਆ ਜੇ।
ਅੱਛਾ। ਅੱਛਾ, ਇਹ ਗੱਲ ਬਹੁਤ ਵੱਡੀ ਕਹਿ ਰਹੇ ਹੋ ਤੁਸੀਂ ਜੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਇੰਨੀ ਇਸੇ ਤੱਕ ਇੰਨੇ ਪੈਸੇ ਬਚਦੇ ਆ। ਕੋਈ ਕੈਲਕੂਲੇਟਰ ਕਰ ਲਏ ਸਾਤੋਂ, ਸਮਾਨ ਲੈ ਕੇ ਕੈਲਕੂਲੇਟਰ ਕਰ ਲਏ ਵੀ ਕਿੰਨੇ, ਤੇ ਇਹਦੇ 'ਚ ਸਾਡਾ ਕੋਲਾ ਵੀ ਖਪਤਾ, ਰੰਗ 'ਤੇ ਵੀ 1500 ਰੁਪਈਆ ਪੈਂਦਾ, ਕਾਵਲਿਆਂ ਦਾ ਵੀ ਆ, ਸਕ੍ਰੈਪ ਵੀ ਜਾਂਦੀ ਆ, ਬੂਰਾ ਵੀ ਜਾਂਦਾ, ਬਿਜਲੀ ਦਾ ਵੀ ਖਰਚਾ ਪੈਂਦਾ, ਸਾਰਾ ਕੁਛ।
ਲੈ ਵੀ ਮਿੱਤਰੋ, ਬਾਪੂ ਨੇ ਬਹੁਤ ਵੱਡੀ ਗੱਲ ਕਹਿਤੀ ਵੀ ਇੱਕ ਸੈੱਟ ਤਿਆਰ ਕਰਨ ਪਿੱਛੇ 2000 ਰੁਪਇਆ ਦੇ ਦਿਓ, ਲਿਖਤ ਪੜ੍ਹ ਕਰਕੇ ਪੂਰੀ ਜਿੰਨਾ ਖਰਚ ਹੋਊਗਾ ਉਹਦੀ ਐਵਰੇਜ ਕੱਢ ਕੇ ਬਾਪੂ ਕਹਿੰਦਾ ਮੈਨੂੰ 2000 ਸੈੱਟ ਦਾ ਦੇ ਦਿਓ ਤੇ ਆਪਾਂ ਕਲਟੀਵੇਟਰ ਤਿਆਰ ਕਰ ਦਾਂਗੇ। ਬਹੁਤ ਵੱਡੀ ਗੱਲ ਕਹਿਤੀ ਬਾਪੂ ਨੇ। ਇੱਕ ਮਸ਼ੀਨ ਵੀ ਪਿੱਛੇ ਉਹ ਵੀ ਦਿਖਾ ਦਈਏ ਇਹਨਾਂ ਮਾੜਾ ਜਿਹਾ।
ਹਾਂ, ਪਿੱਛੇ ਮਸ਼ੀਨ ਉਹ ਵਿਖਾ ਦਿਓ, ਕਣਕ ਬਿਜਾਈ ਵਾਲੀ ਮਸ਼ੀਨ ਆ। ਜਿੰਦਰੇ ਵੀ ਬਣਾਉਣੇ ਆ ਆਪਾਂ, ਬੀਟੀ ਵਾਲੀਆਂ ਮਸ਼ੀਨਾਂ ਵੀ ਬਣਾਉਣੇ ਆ।
ਇਹ ਕਣਕ ਬਿਜਾਈ।
ਇਹ ਕਣਕ ਬਿਜਾਈ ਵਾਲੀ ਮਸ਼ੀਨ।
ਸੋ ਦੋਸਤੋ, ਅੱਗੇ ਕਣਕ ਬਿਜਾਈ ਵਾਲੀ ਮਸ਼ੀਨ ਆ ਨਾ ਜੀ, ਇਹ ਵੀ ਤੁਹਾਨੂੰ ਦਿਖਾਉਣੇ ਆ, ਇਹਦੇ ਬਾਰੇ ਵੀ ਦੱਸੋ ਜੀ।
ਹਾਂਜੀ, ਇਹ ਤੇ ਕਣਕ ਬਿਜਾਈ ਵਾਲੀ ਮਸ਼ੀਨ ਦਾ ਸਾਡਾ ਸਭ ਤੋਂ ਇਹ ਹੈ ਜੀ, ਇੱਕ ਤਾਂ ਇਹ ਵੀ ਸ਼ੇਪ ਟੈਂਕੀ ਹੈ ਜੀ, ਠੀਕ ਹੈ ਜੀ।
ਹੂੰ ਹੂੰ ਅੱਛਾ,
ਇਹਦੇ ਵਿੱਚ ਬਾਕੀ ਜਿਹੜੇ ਪਿਸਤੌਲ ਲੱਗੇ ਹੋਏ ਆ ਉਹ ਐ ਖੁੱਲ੍ਹਵੇਂ ਲੱਗੇ ਹੋਏ ਆ, ਜੇ ਕਿਸੇ ਟਾਈਮ ਸਾਫ਼ ਕਰਨੇ ਪੈਣ ਤਾਂ ਪਿਸਤੌਲਾਂ ਦੇ ਵਿਚਾਲਿਓਂ ਇਹ ਖੁੱਲ੍ਹ ਜਾਂਦੇ ਆ ਇਸ ਤੱਕ, ਠੀਕ ਹੈ ਜੀ।
ਇਹਦਾ ਕਿੰਨੇ ਇੰਚ ਤੋਂ ਕਿੰਨੇ ਇੰਚ ਹੈ ਜੀ ਇਹ ਹੋਰ?
ਇਹ ਪਾੜਾ ਇਹਦਾ ਅਸੀਂ ਆਮ 7.5 ਇੰਚੀ ਤੇ ਰੱਖਦੇ ਆ ਜੀ। ਬਾਕੀ ਇਹ ਜਿਹੜਾ ਇਹਦਾ ਜਿਹੜਾ ਪੋਰ ਪਊਗਾ, ਪੋਰ ਬਿਲਕੁਲ ਐ ਪੋਰ ਨੂੰ ਸਿੱਧਾ ਪਊਗਾ, ਇਹਦੇ ਪੈਪ ਦੇ ਵਿੱਚ ਦੀ ਵਿੰਗ ਨਹੀਂ ਪੈਂਦਾ ਨਾ ਲਹੂਗਾ।
7.5। ਹੂੰ
ਦੂਜੀ ਗੱਲ ਆ ਜਿਹੜੀਆਂ ਪੁਲੀਆਂ ਦੇ ਉੱਪਰ ਆ ਵੇਖੋ, ਦੇਖੋ ਰੰਦਾ ਲੱਗਿਆ ਹੋਇਆ ਆ, ਜਦੋਂ ਆਪਾਂ ਚਲਾਉਣੇ ਆ ਪੁਲੀ ਨਾਲ ਦੀ ਨਾਲ ਸਾਫ਼ ਹੋਊਗੀ।
ਹੂੰ ਜੀ
ਜੇ ਇਹਨੂੰ ਉੱਚੀ ਨੀਵੀਂ ਕਰਨੀ ਆ ਤੇ ਇਹਦੇ ਐਸ ਤੱਕ ਇਹਦੇ ਨਾਲ ਹੋ ਜਾਂਦੀ ਆ, ਖੁੱਲ੍ਹ ਕੇ ਹੈਂਡਲ ਲੱਗਿਆ ਹੋਇਆ, ਇਹਨੂੰ ਉੱਚੀ ਨੀਵੀਂ ਹੋ ਜਾਂਦੀ ਆ। 20 ਵੱਧ ਘੱਟ ਕਰਨ ਵਾਸਤੇ ਸਾਡਾ ਆਹ ਹੈਂਡਲ ਲੱਗਿਆ ਹੋਇਆ ਜੀ, ਠੀਕ ਆ।
ਜੀ
ਬਾਕੀ ਆਮ ਮਸ਼ੀਨਾਂ ਦੇ ਵਿੱਚ ਗੋਲ ਸੁਰਾਖ ਕੱਢਿਆ ਹੁੰਦਾ, ਇਹਦੇ ਚੌਰਸ ਕੱਢਿਆ ਹੋਇਆ। ਜੇ ਜਮੀ ਦਾ ਦਾਣਾ ਜਾਂ ਕੋਈ ਮੱਕ ਦਾ ਦਾਣਾ ਕੋਈ ਵੀ ਕੰਪਲੀਟ ਹੋਵੇ, ਉਹਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਜੀ।
ਆਹ ਜਿਹੜਾ ਮਗਰਲੇ ਪਾਸੇ ਲੱਗੇ ਹੋਏ ਆ, ਇਹਦੇ ਡਬਲ ਸਪਰਿੰਗ ਲੱਗੇ ਹੋਏ ਆ, ਠੀਕ ਆ। ਜੇ ਇੱਧਰਲੇ ਪਾਸਿਓਂ ਕੋਈ ਅੜਦੀ ਆ ਚੀਜ਼, ਐ ਪਿੱਛੇ ਅੜ ਜਾਂਦੀ ਹੈ ਇਹ। ਐ ਨਹੀਂ ਵੀ ਮਤਲਬ ਅੜ ਕੇ ਵਿੰਗਾ ਹੋ ਜੂ। ਜਾਂ ਜਿਹੜੀ ਆ ਪੂਛ ਆ, ਕਈ ਵਾਰੀ ਆਪਾਂ ਟਰੈਕਟਰ ਬੈਕ ਕਰਕੇ ਲਾਉਣੇ ਆ, ਇਹ ਵੱਟ ਨਾਲ ਲਾ ਕੇ ਗਾਂਹ ਨੂੰ ਵਿੰਗੀ ਹੋ ਜਾਂਦੀ ਆ। ਇਹਦੇ ਨਾਲ ਇਹ ਐ ਜੇ ਵੱਟ ਨਾਲ ਲਾ ਕੇ ਤਾਂ ਗਾਂਹ ਨੂੰ ਹੋ ਜਾਂਦੀ ਹੈ ਪਿੱਛੇ ਨੂੰ, ਜੇ ਉੱਥੇ ਲੱਗ ਜੇ ਤਾਂ ਫਿਰ ਇਹ ਪਿੱਛੇ ਨੂੰ ਹੋ ਜਾਂਦੀ ਹੈ।
ਹੂੰ ਜੀ। ਅੱਗੇ ਆ ਗਏ ਜਿੰਦਰੇ ਜੀ।
ਫਿਰ ਇਹਦਾ ਹੋਰ ਆ ਜੀ ਮਸ਼ੀਨ ਦਾ, ਆਮ ਆਪਾਂ ਮਸ਼ੀਨਾਂ ਬਣਾਉਣੇ ਆ ਉਹ ਵੱਟ ਨਾਲ ਨਹੀਂ ਲੱਗਦੀਆਂ।
ਜੀ ਹਾਂਜੀ
ਸਾਡੀਆਂ ਮਸ਼ੀਨਾਂ ਦੇ ਆ ਜਿਹੜੇ ਤੀਜੇ ਹਲ ਨਾਲ ਪੁਲੀ ਲੱਗੀ ਆ, ਖੈਮੀ ਮਸ਼ੀਨ ਇੱਧਰੋਂ ਵੱਟ ਨਾਲ ਲੱਗੂ, ਬਿਲਕੁਲ ਥਾਂ ਨਹੀਂ ਛੱਡੂਗੀ ਵੱਟ ਨਾਲੋਂ। ਉਧਰਲੇ ਪਾਸੇ ਤੀਜੇ ਹਲ ਨਾਲ ਹੀ ਉਹ ਲੱਗੀ ਆ, ਉਹ ਵੀ ਬਿਲਕੁਲ ਥਾਂ ਨਹੀਂ ਛੱਡੂ।
ਜੀ। ਹੂੰ ਜੀ ਜੀ ਜੀ।
ਹਾਂਜੀ, ਆਹ ਕਰਾਹਾ, ਉਹ ਕਰਾਹੇ ਆ, ਇਹ ਦੋਨੇ ਪਾਸਿਓਂ ਪੈਂਦੇ ਆ ਕਰਾਹੇ, ਆਪ ਤਾਂ ਇੱਕ ਪਾਸਿਓਂ ਪੈਂਦੇ ਆ, ਦੋਨੇ ਪਾਸਿਓਂ ਪੈਂਦੇ ਆ। ਪਿੱਛੇ ਲਿੰਕਾਂ ਲੱਗੀਆਂ ਹੋਈਆਂ ਇਹਨਾਂ ਦੇ। ਆਹ ਦੇਖੋ, ਇੱਧਰੋਂ ਪੈ ਕੇ ਉੱਧਰ ਡੰਡਾ ਪੈ ਜਾਂਦਾ ਜੀ ਉੱਪਰ। ਇਹ ਆਪਾਂ ਮਿੱਟੀ ਕਈ ਵਾਰੀ ਪੁੱਠੀ ਧੱਕਣੀ ਹੁੰਦੀ ਹੈ ਨਾ।
ਇਹ ਕਿੰਨੇ ਫੁੱਟ ਹੈ ਜੀ?
ਇਹ 8.5 ਫੁੱਟ ਆ ਜੀ।
ਕੀ ਰੇਟ ਹੈ ਜੀ ਇਹਦਾ?
ਇਹ ਜੇ ਤਾਂ ਆਪਾਂ ਇੱਕ ਪਾਸੇ ਵਾਲਾ ਬਣਾਉਣਾ ਹੋਵੇ ਤਾਂ 15,000 ਰੁਪਈਏ, ਦੋਨੇ ਪਾਸੇ ਬਣਾਉਣਾ ਹੋਵੇ ਤਾਂ 16,000 ਰੁਪਈਏ ਦਾ। ਵਜਨ ਇਹਦਾ 1.5 ਕੁਆਂਟਲ ਆ, ਉੱਚਾ 1.75 ਫੁੱਟ ਆ, ਲੰਬਾਈ 8.5 ਫੁੱਟ ਆ ਜੀ।
ਜੀ। ਤੇ ਅੱਗੇ ਆਪਣਾ ਜਿੰਦਰੇ ਆ ਗਏ ਜੀ।
ਅੱਗੇ ਜਿੰਦਰੇ ਆ ਗਏ ਜੀ। ਜਿੰਦਰੇ ਆਮ ਜਿੰਦਰੇ ਹੁੰਦੇ ਆ, ਕਈ ਬੰਦੇ ਕਹਿ ਦਿੰਦੇ ਆ ਯਾਰ ਦੋਨੇ ਪਾਸੇ ਵੱਟਾਂ ਪਾਉਣਗੇ, ਖੜੇ ਨਰਮੇ 'ਚ ਵੀ ਵੱਟਾਂ ਪਾਉਂਦੇ ਆ, ਜਿਵੇਂ ਆਮ ਨਰਮਾ ਨਹੀਂ ਉੱਗਰਿਆ ਹੁੰਦਾ, ਉਹਦੇ ਖੜੇ ਨਰਮੇ 'ਚ ਵੀ ਵੱਟਾਂ ਪਾਉਂਦੇ ਆ।
ਜੀ।
ਉਹ ਜਿੰਦਰਾ ਇਹ ਇੱਧਰਲੇ ਪਾਸਿਓਂ ਆਹ ਚੌਟਾ ਖੁੱਲ੍ਹ ਕੇ ਇੱਥੋਂ ਇਹ ਸਾਈਡ 'ਤੇ ਹੋ ਜਾਂਦਾ, ਇੱਕ ਪਾਸੇ ਹੋ ਜਾਂਦਾ ਟਾਇਰ ਦੇ। ਇਹਦੇ ਨਾਲ ਛੋਟੀ ਤੋਂ ਛੋਟੀ ਵੱਟ, ਵੱਡੀ ਤੋਂ ਵੱਡੀ ਵੱਟ, ਜਿੱਡੀ ਮਰਜ਼ੀ ਪਾ ਲਓ।
ਜੀ।
ਕਈ ਜਿੰਦਰੇ ਬੰਦੇ ਇਹ ਵੀ ਕਹਿ ਦਿੰਦੇ ਆ ਵੀ ਯਾਰ ਭਾਰ ਰੱਖ ਕੇ ਲੱਗਦੇ ਆ, ਜਿੰਦਰਾ ਊਂ ਲੱਗਦਾ ਨੀਗਾ, ਠੀਕ ਆ। ਉਹੋ ਜਿਹੀ ਕੋਈ ਸਮੱਸਿਆ ਹੋਵੇ ਉਹਦੇ ਅਸੀਂ ਸਣੇ ਕਿਰਾਏ ਪੈਸੇ ਦੇਵਾਂਗੇ ਜੇ ਨਾ ਲੱਗੇ। ਜਿੰਨਾ ਮਰਜ਼ੀ ਕਰੜਾ ਥਾਂ ਹੋਵੇ, ਚਾਹੇ ਸੁੱਕੇ ਵਾਹਣ 'ਚ ਵੱਟ ਪਾ ਲਓ, ਸੁੱਕੇ 'ਚ ਵੀ ਪਾ ਲਓ ਇਹ।
ਜੀ।
ਹਾਂਜੀ। ਉਦੋਂ ਉਹ ਸਾਡੇ ਕੋਲੇ BT machine ਵੀ ਆ, BT ਮਸ਼ੀਨਾਂ ਵੀ ਬਣਾਉਂਦੇ ਅਸੀਂ।
ਜੀ।
ਇਹ ਜਿਹੜੀ BT machine ਆ, ਇਹਦੇ ਵਿੱਚ ਅਸੀਂ ਆਮ 8 ਜਾਂ 10 ਸੁਰਾਖ ਹੀ ਹੁੰਦੇ ਆ, ਅਸੀਂ 16 ਸੁਰਾਖ ਕੀਤੇ ਵੇ ਇਹਦੇ ਵਿੱਚ, ਤਾਂ ਕਿ ਜਿਹੜੀ ਸਲੋ ਚੱਕਰ ਨਾਲ ਬੀ ਵਿੱਚ ਨਾ ਲੈ ਕੇ ਜਾਵੇ ਅਤੇ ਬੀ ਨਾਲ ਦੀ ਨਾਲ ਸਿੱਟੀ ਜਾਵੇ।
ਅੱਛਾ ਜੀ। ਹੂੰ।
ਆਹ ਜਿਹੜੀਆਂ ਚੀਜ਼ਾਂ ਲਾਈਆਂ ਸਾਡੀਆਂ ਠੂਠੀਆਂ ਲਾਈਆਂ, ਕਈ ਵਾਰੀ ਜ਼ਿਮੀਂਦਾਰ ਨੇ ਕੋਈ ਕੱਦੂ ਦਾ, ਕੋਈ ਕਰੇਲਿਆਂ ਦਾ, ਕੋਈ ਖੱਖੜੀਆਂ ਦਾ ਬੀਜ ਨਰਮੇ ਬਿਜਾਈ ਦੇ ਵਿੱਚ ਆਪਾਂ ਸਿੱਟਦੇ ਹਾਂ, ਨਾਲ ਤਾਂ ਬੀਜ ਡਿੱਗਦਾ ਰਹਿੰਦਾ ਇੱਥੋਂ ਦੀ ਦੀਂਹਦਾ ਆਪਾਂ ਨੂੰ, ਅਤੇ ਨਾਲ ਇਹਦੇ ਵਿੱਚ ਕੋਈ ਬੀਜ ਡਿੱਗ ਪੈਂਦਾ, ਵਿੱਚ ਬੀਜ ਦਿੰਦੇ ਆਪਾਂ।
ਹੂੰ। ਅੱਛਾ। ਹੂੰ ਹੂੰ।
ਇਹ ਚਾਰ ਅੱਠ ਆਮ ਚਾਰ ਹਲਾਂ ਵਾਲੀ ਆ, ਆਹ ਚਾਰ ਹਲ ਤਾਂ ਵੱਧ ਲਾਏ ਵੇ ਆ, ਇਹ ਮੂਹਰੋਂ ਸਫਾਈ ਕਰਦੇ ਆ ਇਹਦੀ। ਚਾਰ ਹਲ ਸਫਾਈ ਕਰਦੇ ਆ, ਬਿਜਾਈ ਵਾਲਾ ਜਿੱਥੋਂ ਦੀ ਪੋਰ ਲੰਘਣਾ ਨਾ, ਉੱਥੇ ਚਾਰੇ ਹਲ ਮੂਹਰਲੇ ਪਾਸੇ ਪਹਿਲਾਂ ਸਫਾਈ ਕਰ ਜਾਂਦੇ ਆ।
ਅੱਛਾ ਜੀ ਜੀ।
ਹਾਂਜੀ।
ਆਓ ਜੀ। ਸੋ ਵੀਰੋ, ਜਿੰਨੇ ਵੀ ਮਿਸਤਰੀ ਬਲੌਰ ਸਿੰਘ ਇੰਪਲੀਮੈਂਟ ਤਿਆਰ ਕਰਦਾ ਹੈ, ਤਕਰੀਬਨ ਤੁਹਾਨੂੰ ਦਿਖਾ ਦਿੱਤੇ ਹੈ, ਇਹ ਖੁਦ ਆਪਣੇ ਹੱਥੀਂ ਤਿਆਰ ਕਰਦੇ ਨੇਗੇ। ਸੋ ਇਹਨਾਂ ਦਾ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਤੇ ਆ ਰਿਹਾ ਹੈਗਾ। ਜੇ ਕਿਸੇ ਵੀਰ ਨੇ ਕੋਈ ਵੀ ਇੰਪਲੀਮੈਂਟ ਤਿਆਰ ਕਰਵਾਉਣਾ ਹੋਵੇ ਤਾਂ ਇਹਨਾਂ ਨਾਲ ਗੱਲਬਾਤ ਕਰਕੇ ਉਹ ਤਿਆਰ ਕਰਵਾ ਸਕਦਾ ਹੈ। ਦਾਬੜੀ ਖਾਨਾ ਰੋਡ ਹੈ, Jaito Mandi. ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।